ਸੱਜਣੋ, ਇੱਕ ਵੀਡੀਓ ਕਵਰ ਕੀਤੀ ਆਪਾਂ ਆਪਣੇ ਆਪ ਦੇ ਪਿੰਡ ਮੁਦਕੀ ਜ਼ਿਲਾ ਫਿਰੋਜ਼ਪੁਰ ਦੇ। ਚਾਰ ਐਨੀਮਲ ਵਿਕਰੀ ਵਾਲੇ ਆ, ਚਾਰੇ ਸੂਈਆਂ ਸਵਾਈਆਂ, ਦੋਵਾਂ ਮਗਰ ਕੱਟੀਆਂ ਤੇ ਦੋਵਾਂ ਮਗਰ ਕੱਟੇ ਆ। ਇਹਦੇ ਕੋਲੇ 15 ਲੀਟਰ ਦੁੱਧ ਤਿਆਰ ਆ, 14 ਮੰਨ ਕੇ ਜਿਹੜਾ ਮਰਜ਼ੀ ਸੱਜਣ ਸੌਦਾ ਕਰ ਸਕਦਾ। ਬੇਮਲੂਮੀ ਜੀ ਸਾਈਡ ਵਿਖਾਉਂਦੀ ਹੋਊ ਤੁਹਾਨੂੰ। ਬਾਕੀ ਇੱਕ ਧਾਰ ਦਾ ਵੀ ਵਲ ਨਹੀਂ, ਅਗਲਾ ਡੱਬਿਆਂ ਨਾਲ ਦੁੱਧ ਚੋ ਸਕਦਾ। ਇਹਦੇ ਕੋਲੇ 13 ਵਾ, 12 ਮੰਨ ਕੇ ਸੌਦਾ ਕਰ ਲਿਓ। ਓਕੇ ਰਿਪੋਰਟ ਆ। ਇਹਦੇ ਮਗਰ ਕੱਟਾ ਆ ਗਿਆ, 10 ਦਿਨਾਂ ਦੀ ਸੂਈ ਆ, ਬੱਲੀ 11 ਦਿਨਾਂ ਦੀ ਸੂਈ ਹੋ ਗਈ ਲਾ ਲਿਓ। ਓਕੇ ਰਿਪੋਰਟ ਮਈਆਂ ਵੇਖੋ। ਤੇ ਇਹਦੇ ਕੋਲੇ 12 ਲੀਟਰ ਦੁੱਧ ਆ, ਝੋਟੀ ਕੋਲੇ 11 ਮੰਨ ਕੇ ਸੌਦਾ ਕਰਿਓ ਜਿਹੜਾ ਵੀ ਸੱਜਣ ਕਰੂਗਾ। ਦੂਜਾ ਸੂਆ ਸੂਈ ਆ, ਮਗਰ ਕੱਟੀ ਆ। ਓਕੇ ਰਿਪੋਰਟ ਆ। ਵਿਰਲਾਂ ਬੁਰਲਾਂ ਦੀਆਂ ਤਾਂ ਕਿਆ ਬਾਤਾਂ ਹੀ ਲੱਗੀਆਂ ਕਰਮਾਂ ਵਾਲੀ ਨੂੰ, ਬੜੀ ਵਿਰਲ ਵੰਡ ਵਾਲੇ ਥਣ ਲੱਗੇ ਆ। ਵੇਖਿਓ, ਸੀਲ ਸਾਊ ਆ, ਕੋਈ ਐ ਨਹੀਂ ਗੱਲ ਹੈਗੀ। ਓਕੇ ਰਿਪੋਰਟ ਝੋਟੀ ਆ ਸੱਜਣੋ, ਮੁਫਤੋਂ ਮੁਫਤੀ ਵਾਲੇ ਭਾ 10 ਲੀਟਰ ਦੁੱਧ।